ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਇਸ ਐਪੀਸੋਡ ਦੇ ਵਿੱਚ ਮੈਂ ਮਹਾਪੁਰਸ਼ਾਂ ਦੇ ਨਾਲ ਆਪ ਸਭ ਨੂੰ ਰੂਬਰੂ ਕਰਵਾਉਣ ਜਾ ਰਿਹਾ। ਔਰ ਜੇਕਰ ਆਪਾਂ ਸੁਆਮੀ ਜਗਤ ਗਿਰੀ ਆਸ਼ਰਮ ਪਠਾਨਕੋਟ ਦੇ ਇਤਿਹਾਸ ਦੀ ਗੱਲ ਕਰੀਏ, ਕਿਉਂਕਿ ਅੱਜ ਪੂਰੀ ਦੁਨੀਆ ਦੇ ਵਿੱਚ ਇਹ ਆਸ਼ਰਮ ਹੈ ਔਰ ਇਸ ਆਸ਼ਰਮ ਦੇ ਨਾਲ ਜੁੜੀ ਹੋਈ ਸੰਗਤ ਜਿਹੜੀ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਹੈ। ਸੱਤ ਸਮੁੰਦਰੋਂ ਪਾਰ ਤਾਂ ਹੈ ਹੀ ਹੈ, ਸਰਹੱਦ ਦੇ ਉਸ ਪਾਰ ਵੀ ਇਸ ਡੇਰੇ ਦੇ ਨਾਲ ਜੁੜੀ ਹੋਈ ਸੰਗਤ ਹੈ। ਅੱਜ ਇਸ ਐਪੀਸੋਡ ਵਿੱਚ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇਸ ਪੂਰੇ ਡੇਰੇ ਦੇ ਇਤਿਹਾਸ ਬਾਰੇ ਕਿ ਇਸ ਡੇਰੇ ਦੀ ਗੱਦੀ ਜਿਹੜੀ ਸੀ, ਇਸ ਡੇਰੇ ਦੀ ਸ਼ੁਰੂਆਤ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਹੋਈ ਹੈ ਜਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਹੋਈ ਹੈ, ਜਾਂ ਫਿਰ ਇਹ ਕਹਿ ਲਈਏ ਕਿ ਜੇਕਰ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਤੋਂ ਇਸ ਡੇਰੇ ਦੀ ਸ਼ੁਰੂਆਤ ਹੋਈ ਹੈ ਤੇ ਉਸ ਵੇਲੇ ਪਹਿਲੇ ਮਹਾਪੁਰਸ਼ ਕੌਣ ਸਨ ਔਰ ਉਹਨਾਂ ਨੇ ਮਤਲਬ ਕਿਸ ਸਟੇਟ ਦੇ ਵਿੱਚ ਆ ਕੇ ਪਹਿਲਾ ਸਥਾਨ ਜਿਹੜਾ ਬਣਾਇਆ ਸੀ, ਔਰ ਅੱਜ ਮੌਜੂਦਾ ਸ਼੍ਰੀ ਸ਼੍ਰੀ ਇੱਕ ਸੌ ਅੱਠ ਮਹਾਪੁਰਸ਼ ਗੁਰਦੀਪ ਗਿਰੀ ਜੀ ਇਹ ਜੋ ਗੱਦੀ ਚਲਾ ਰਹੇ ਨੇ ਇਸ ਸਮੇਂ, ਜੋ ਉਸ ਗੱਦੀ ਤੇ ਬਿਰਾਜਮਾਨ ਨੇ, ਇਹ ਕਿੰਨਵੇਂ ਮਤਲਬ ਕਿੰਨਵੀਂ ਜਿਹੜੀ ਗੱਦੀ ਹੈ ਉਹ ਉਸ ਤੇ ਬਿਰਾਜਮਾਨ ਬੈਠੇ ਹੋਏ ਨੇ। ਸੋ ਅੱਜ ਉਹਨਾਂ ਦੇ ਨਾਲ ਪੂਰੀ ਡਿਟੇਲ ਦੇ ਵਿੱਚ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ, ਜੈ ਗੁਰਦੇਵ ਜੀ, ਜੈ ਗੁਰੂ।
ਪਹਿਲਾਂ ਤਾਂ ਸਟੂਡੀਓ ਦੀਆਂ ਬਹੁਤ ਬਹੁਤ ਮੁਬਾਰਕਾਂ ਬਾਬਾ ਜੀ।
ਹਾਂਜੀ, ਤੁਹਾਨੂੰ ਤੁਸੀਂ ਸਾਰਾ ਮਿਹਨਤ ਕੀਤੀ, ਤੁਹਾਨੂੰ ਜ਼ਿਆਦਾ।
ਨੇ ਸੰਗਤ ਦਾ ਵੀ ਆਸ਼ੀਰਵਾਦ ਸੀ, ਤੁਸੀਂ ਕਾਫੀ ਦਿਨ ਰਾਤ ਆਉਂਦੇ ਰਹੇ, ਦੇਖਦੇ ਰਹੇ। ਬਾਬਾ ਜੀ, ਜੇਕਰ ਆਪਾਂ ਮਹਾਰਾਜ ਗੱਲ ਕਰੀਏ ਸੁਆਮੀ ਜਗਤ ਗਿਰੀ ਆਸ਼ਰਮ ਦੀ, ਤਾਂ ਇਸ ਦੀ ਸ਼ੁਰੂਆਤ ਕਿੱਦਾਂ ਹੋਈ ਸੀ, ਕੀ ਹੈ ਇਸ ਦਾ ਇਤਿਹਾਸ ਸਰ?
ਸਹੋਤਾ ਜੀ, ਇਹਦਾ ਇਤਿਹਾਸ ਤੇ ਕਾਫੀ ਪੁਰਾਣਾ ਹੈ। ਜਿਵੇਂ ਕਿ ਕਾਫੀ ਸਾਰੇ ਮਹਾਪੁਰਸ਼ ਇਸ ਲੜੀ ਚ ਆਉਂਦੇ ਆ ਜਿਹੜੇ ਕਿ ਰਮਤੇ ਜੋਗੀ ਸਨ, ਜਿਨ੍ਹਾਂ ਨੇ ਇੱਕ ਜਗ੍ਹਾ ਤੇ ਟਿਕ ਕੇ ਭਗਤੀ ਨਹੀਂ ਕੀਤੀ, ਸਗੋਂ ਉਦਾਸੀਆਂ 'ਚ ਹੀ ਰਹੇ।
ਜੀ।
ਮਹਾਰਾਜ ਸਿੰਗਾਰਾ ਗਿਰੀ ਜੀ, ਇਹਨਾਂ ਨੇ ਇੱਕ ਡੇਰੇ ਦੀ ਸਥਾਪਨਾ ਕੀਤੀ ਜੋ ਕਿ ਜੰਮੂ ਕਸ਼ਮੀਰ ਦੇ ਵਿੱਚ ਪਲੌਟਾ ਸਾਹਿਬ ਪੈਂਦਾ, ਉੱਥੇ ਰਹੇ।
ਜੀ।
ਉਹਨਾਂ ਤੋਂ ਉਹਨਾਂ ਤੋਂ ਬਾਅਦ ਜਦੋਂ ਜੋਤੀ ਜੋਤ ਸਮਾ ਗਏ, ਸਵਾਮੀ ਖੜਕਗਿਰੀ ਜੀ ਆਏ ਉੱਥੇ।
ਜੀ।
ਖੜਕਗਿਰੀ ਜੀ ਤੋਂ ਬਾਅਦ ਸਵਾਮੀ ਜੈਗਪਾਲ ਗਿਰੀ ਜੀ ਆਏ। ਜੈਗਪਾਲ ਗਿਰੀ ਜੀ ਉੱਨੀ ਸੌ ਸੰਤਾਲੀ ਚ ਉੱਥੇ ਸ਼ਹੀਦ ਹੋ ਗਏ।
ਜੀ।
ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਸਵਾਮੀ ਜਗਤਗਿਰੀ ਮਹਾਰਾਜ ਜੀ ਉੱਥੇ ਰਹੇ। ਸਵਾਮੀ ਜਗਤਗਿਰੀ ਜੀ ਉੱਨੀ ਸੌ ਪੈਂਹਠ ਦੇ ਵਿੱਚ ਪਠਾਨਕੋਟ ਆ ਗਏ, ਜਿਹੜਾ ਕਿ ਸਾਡਾ ਤਪ ਸਥਾਨ ਬਣਿਆ ਹੋਇਆ, ਜੋ ਕਿ ਪੰਜਾਬ ਦੇ ਵਿੱਚ ਪੈਂਦਾ।
ਜੀ
ਉੱਥੇ ਉਹਨਾਂ ਨੂੰ ਜਗ੍ਹਾ ਬੜੀ ਪਸੰਦ ਜਿਹੀ ਆਈ। ਉੱਥੇ ਇੱਕ ਸੰਤ ਰਹਿੰਦੇ ਸੀ ਜਿਨ੍ਹਾਂ ਦਾ ਨਾਮ ਮਾਧੋਨਾਥ ਸੀ।
ਜੀ।
ਉਹਨਾਂ ਨੂੰ ਕਹਿਣ ਲੱਗੇ ਕਿ ਮੈਨੂੰ ਇਹ ਜਗ੍ਹਾ ਬਹੁਤ ਪਸੰਦ ਆਈ ਹੈ, ਪਹਾੜੀ ਹੈ, ਨਜ਼ਦੀਕ ਦਰਿਆ ਚੱਲਦਾ ਹੈ ਤੇ ਤਪ ਵਾਸਤੇ ਬਹੁਤ ਵਧੀਆ ਜਗ੍ਹਾ ਹੈ, ਜ਼ਿਆਦਾ ਦੂਰ ਜਾਣ ਦੀ ਜ਼ਰੂਰਤ ਨਹੀਂ ਹੈ, ਤਾਂ ਮੈਂ ਇੱਥੇ ਹੀ ਤਪ ਕਰਨਾ ਚਾਹੁੰਦਾ।
ਜੀ।
ਉੱਨੀ ਸੌ ਪੈਂਹਠ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ ਦਸ ਸਾਲ ਉਹਨਾਂ ਨੇ ਤਪ ਕੀਤਾ। ਉੱਨੀ ਸੌ ਪਚੱਤਰ ਚ ਉਹ ਜੋਤੀ ਜੋਤ ਸਮਾ ਗਏ।
ਹੂੰ।
ਜਦੋਂ ਜੋਤੀ ਜੋਤ ਸਮਾਏ, ਉਹਨਾਂ ਦੇ ਸੇਵਕਾਂ ਨੇ ਉੱਥੇ ਉਹਨਾਂ ਦੇ ਨਾਂ ਤੇ ਸਥਾਨ ਬਣਾਤਾ, ਜਿਹਦਾ ਨਾਂ ਤਪ ਸਥਾਨ ਰੱਖਿਆ।
ਜੀ।
ਦਾਸ ਨੂੰ ਉੱਨੀ ਸੌ ਪਚੱਤਰ ਤੋਂ ਬਾਅਦ ਸੇਵਾ ਦਾ ਸਮਾਂ ਮਿਲਿਆ। ਜਦੋਂ ਉਹ ਤਪ ਸਥਾਨ ਬਣਿਆ, ਉਹਦੇ ਬਾਅਦ ਜੋ ਜੰਮੂ ਸਾਡੇ ਗੁਰ ਭਾਈ ਪੂਰਨ ਗਿਰੀ ਜੀ ਰਹਿੰਦੇ ਸਨ, ਸੋਚਿਆ ਕਿ ਉਸੇ ਸਥਾਨ ਨੂੰ ਅਸੀਂ ਡਿਵੈਲਪ ਕਰਾਂਗੇ।
ਜੀ,
ਪਰ ਸਹੋਤਾ ਜੀ ਉਸ ਜਗ੍ਹਾ ਦੇ ਉੱਪਰ ਕਦੇ-ਕਦੇ ਪਾਕਿਸਤਾਨ ਚੋਂ ਗੋਲੀਆਂ ਆ ਜਾਂਦੀਆਂ, ਕਿਉਂਕਿ ਬਾਰਡਰ ਦੇ ਕਿਨਾਰੇ ਤੇ।
ਹੂੰ ਜੀ, ਕਿਨਾਰੇ ਤੇ ਸੀ ਜੀ।
ਸੰਗਤ ਨੇ ਕਿਹਾ ਕਿ ਇੱਥੇ ਜ਼ਿਆਦਾ ਪੈਸਾ ਖਰਚਣ ਦੀ ਜ਼ਰੂਰਤ ਨਹੀਂ ਹੈ, ਜਿੰਨਾ ਕੁ ਡੇਰਾ ਬਣਿਆ ਠੀਕ ਹੈ, ਇਹਨੂੰ ਥੋੜਾ ਬਹੁਤਾ ਡਿਵੈਲਪ ਕਰ ਲਾਂਗੇ, ਪਰ ਜ਼ਿਆਦਾ ਜਿਹੜਾ ਵੱਡਾ ਵਿਸ਼ਾਲ ਹੈ ਉਹ ਪਠਾਨਕੋਟ ਦੇ ਇਰਦ ਗਿਰਦ ਹੀ ਹੋਏ।
ਬਹੁਤ ਖੂਬ ਜੀ।
ਅਸੀਂ ਕਾਫੀ ਕੋਸ਼ਿਸ਼ ਕੀਤੀ ਪਠਾਨਕੋਟ ਦੇ ਇਰਦ ਗਿਰਦ ਕਿਤੇ ਜਮਾ ਜਗ੍ਹਾ ਖਰੀਦਣ ਦੀ, ਪਰ ਉਹ ਮਿਲ ਨਹੀਂ ਪਾਈ।
ਜੀ।
ਫਿਰ ਇਹ ਜਿਸ ਜਗ੍ਹਾ ਤੇ ਹੁਣ ਡੇਰਾ ਬਣਿਆ ਹੋਇਆ ਸੁਆਮੀਂ ਜਗਤ ਗਿਰੀ ਆਸ਼ਰਮ, ਇਹ ਬੇਸਿਕਲ ਹਿਮਾਚਲ ਚ ਪੈਂਦੀ ਹੈ ਤੇ ਹੈ ਬਿਲਕੁਲ ਪਠਾਨਕੋਟ ਦੇ ਨਾਲ ਜੁੜਦੀ ਹੈ ਔਰ ਤਪਸਥਾਨ ਦੇ ਬਿਲਕੁਲ ਨਾਲ ਲੱਗਦੀ ਸੀ।
ਜੀ, ਜੀ ਬਿਲਕੁਲ, ਅੱਛਾ ਮੇਰੇ ਉਸ ਵੇਲੇ ਇਹ ਹਾਲਾਤ, ਇਲਾਕਾ ਕਿਸ ਤਰ੍ਹਾਂ ਦਾ ਸੀ ਜਦੋਂ ਤੁਸੀਂ ਇਹ ਸਿਲੈਕਟ ਕੀਤਾ ਹੋਏਗਾ? ਕਿ ਪਹਾੜੀ ਸੀ, ਬੀਆਬਾਨ ਜੰਗਲ ਸੀਗੇ, ਜਾਂ ਕਿਸ ਤਰ੍ਹਾਂ ਦੇ ਹਾਲਾਤ ਸਨ ਉਦੋਂ ਇਹ?
ਇਹ ਜਿਹੜਾ ਇਹਨੂੰ ਆਉਣ ਵਾਸਤੇ ਰਸਤਾ ਨਹੀਂ ਸੀ, ਜਿਸ ਤਰ੍ਹਾਂ ਹੁਣ ਰੋਡ ਆ ਰਹੀ ਹੈ ਮੇਨ ਰੋਡ ਤੋਂ।
ਜੀ
ਅਸੀਂ ਮੇਨ ਰੋਡ ਤੋਂ ਬੜੀ ਮੁਸ਼ਕਲ ਥੱਲੇ ਉਤਰੇ ਹੀ ਇਹ ਜਗ੍ਹਾ ਨੂੰ ਦੇਖਣ ਵਾਸਤੇ, ਤੇ ਜਗ੍ਹਾ ਦੇਖੀ, ਕੁਝ ਜਗ੍ਹਾ 'ਚ ਖੇਤੀ ਲੱਗਦੀ ਸੀ, ਬਾਕੀ ਬੀਆਬਾਨ ਜਿਹਾ ਸੀ।
ਜੀ ਹੂੰ
ਤੇ ਨਾਲ ਹੀ ਇਹ ਜਿਹੜੀ ਜਗ੍ਹਾ ਹੈ, ਜਿਹੜੀ ਡੂੰਘੀ ਜਿਹੀ ਅਸੀਂ ਵੇਖਨੇ ਆ, ਇੱਥੇ ਸਰਕਾਰ ਨੇ ਇੱਕ ਹੋਟਲ ਬਣਾਉਣ ਦੀ ਸੋਚ ਬਣਾਈ ਸੀ, ਪਰ ਕੁਦਰਤੀ ਉਹ ਜਗ੍ਹਾ ਫੋਰ ਲਾਈਨ 'ਚ ਆ ਗਈ ਤੇ ਉਹਨਾਂ ਦਾ ਉਹ ਜਿਹੜਾ ਪ੍ਰੋਜੈਕਟ ਸੀ ਉਹ ਨਹੀਂ ਉੱਥੇ ਹੋ ਪਾਇਆ।
ਜੀ, ਪ੍ਰੋਜੈਕਟ ਸੀ ਜੀ।
ਤੇ ਇਹ ਜਗ੍ਹਾ ਅਸੀਂ ਥੋੜੀ ਪਹਿਲਾਂ ਖਰੀਦੀ ਸੀ, ਜਿੰਨੀ ਸਤਸੰਗ ਭਵਨ ਬਣਿਆ ਹੋਇਆ।
ਜੀ, ਉਸ ਵੇਲੇ ਸੰਗਤ ਦਾ ਦਾਇਰਾ ਕਿੰਨਾ ਸੀ ਜਦੋਂ ਤੁਸੀਂ?
ਜਦੋਂ ਇਹ ਖਰੀਦੀ ਗਈ ਉਦੋਂ ਸੰਗਤ ਵੱਧ ਤੋਂ ਵੱਧ ਦਸ ਤੋਂ ਬਾਰਾਂ ਹਜ਼ਾਰ ਹੀ ਆਉਂਦੀ ਸੀ ਸਾਲਾਨਾ।
ਜੀ ਜੀ।
ਤੇ ਇਹ ਜਗ੍ਹਾ ਨੂੰ ਖਰੀਦ ਲਿਆ, ਅਸੀਂ ਸੋਚਿਆ ਕਿ ਬੜੀ ਜਗ੍ਹਾ ਹੋ ਗਈ ਹੈ।
ਹੂੰ
ਫਿਰ ਅਸੀਂ ਥੋੜੀ ਸੰਗਤ ਵਧੀ, ਹੋਰ ਥੋੜੀ ਖਰੀਦ ਲਈ ਨਾਲ, ਫਿਰ ਜਗ੍ਹਾ ਹੋਰ ਖਰੀਦ ਲਈ।
ਜੀ ਜੀ ਜੀ, ਮਤਲਬ ਜਿਵੇਂ ਜਿਵੇਂ ਸੰਗਤ ਵੱਧਦੀ ਗਈ ਜਗ੍ਹਾ ਦੀ ਕਮੀ ਮਹਿਸੂਸ ਹੁੰਦੀ ਗਈ।
ਹਾਂਜੀ ਹਾਂਜੀ, ਮਹਿਸੂਸ ਹੁੰਦੀ ਗਈ।
ਜੀ।
ਤੇ ਹੁਣ ਜਗ੍ਹਾ ਕਾਫੀ ਕਮੀ ਮਹਿਸੂਸ ਹੁੰਦੀ ਹੈ।
ਜੀ
ਬੇਸ਼ੱਕ ਇਹ ਪੱਚੀ ਤੀਹ ਏਕੜ ਦੇ ਵਿੱਚ ਡੇਰਾ ਬਣਿਆ ਹੋਇਆ, ਪਰ ਫਿਰ ਵੀ ਬਹੁਤ ਕਮੀ ਮਹਿਸੂਸ ਹੁੰਦੀ ਹੈ।
ਹੂੰ ਜੀ। ਅੱਛਾ ਮਹਾਰਾਜ, ਗੱਲ ਕਰੀਏ ਬੇਗਮਪੁਰੇ ਕਨਸੈਪਟ ਦੀ ਤੇ ਸੰਗਤ ਨੂੰ ਕਿਸ ਤਰ੍ਹਾਂ ਜੋੜਿਆ ਜਾ ਰਿਹਾ ਬੇਗਮਪੁਰਾ, ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ ਬੇਗਮਪੁਰਾ ਸ਼ਹਿਰ ਕੋ ਨਾਓ, ਉਸ ਕਨਸੈਪਟ ਨੂੰ ਕਿਸ ਤਰ੍ਹਾਂ ਲੋਕਾਂ ਤੱਕ ਆਪਾਂ ਪਹੁੰਚਾ ਰਹੇ ਹਾਂ ਸਰ?
ਸਰੋਤਾ ਜੀ, ਦੇਖਿਆ ਜਾਏ ਤੇ ਗੁਰੂ ਰਵਿਦਾਸ ਜੀ ਨੇ ਸਾਫ਼-ਸਾਫ਼ ਇਹ ਗੱਲ ਕਹੀ ਸੀ, ਕਹੇ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ।
ਹੂੰ ਸੁਮੀਤ ਹਮਾਰਾ, ਵਾਹ
ਇਹ ਵਧੀਆ ਗੱਲ ਹੈ ਕਿ ਅਸੀਂ ਗੁਰੂ ਰਵਿਦਾਸ ਦੇ ਜਨਮ ਦਿਨ ਤੇ ਸ਼ੋਭਾ ਯਾਤਰਾ ਕੱਢੀਆਂ ਨੇ, ਨਗਰ ਕੀਰਤਨ ਆਯੋਜਨ ਕੀਤੇ ਗਏ ਨੇ ਔਰ ਨਗਰ ਕੀਰਤਨਾਂ ਦੇ ਨਾਲ ਨਾਲ ਪ੍ਰਭਾਤ ਫੇਰੀਆਂ ਹੋਈਆਂ, ਕੀਰਤਨ ਦਰਬਾਰ ਹੋਏ, ਲੰਗਰ ਲਾਏ।
ਜੀ, ਜੀ, ਹੂੰ
ਪਰ ਇੱਥੋਂ ਤੱਕ ਸੀਮਤ ਨਹੀਂ ਗੁਰੂ ਜੀ ਨੇ ਕਿਹਾ ਕਿ ਉਹ ਮੇਰੇ ਸ਼ਰਧਾਲੂ ਹੋਣਗੇ ਜਿਹੜੇ ਬੜੇ ਲੰਗਰ ਲਾ ਦੇਣਗੇ।
ਹੂੰ
ਉਹਨਾਂ ਨੇ ਨਹੀਂ ਮੰਨੀ ਗੱਲ ਇਹ।
ਕੀ ਬਾਤ ਹੈ,
ਉਹਨਾਂ ਨੇ ਕਿਹਾ ਕਿ ਮੇਰਾ ਸੇਵਾਦਾਰ, ਮੇਰਾ ਮਿੱਤਰ, ਮੇਰਾ ਸ਼ਰਧਾਲੂ ਅਸਲੀ ਉਹ ਹੈ ਜਿਨ੍ਹਾਂ ਆਪਣੇ ਜੀਵਨ ਨੂੰ, ਆਪਣੇ ਪਰਿਵਾਰ ਨੂੰ ਬੇਗਮਪੁਰੇ 'ਚ ਬਦਲ ਲਿਆ।
ਹੂੰ ਹੂੰ ਕੀ ਬਾਤ ਹੈ,
ਬੇਗਮਪੁਰਾ ਬਣਨਾ ਕਿਸ ਤਰ੍ਹਾਂ ਗੁਰੂ ਜੀ ਨੇ ਆਪਣੇ ਸ਼ਬਦ ਦੇ ਵਿੱਚ ਦੱਸ ਦਿੱਤਾ। ਸਭ ਤੋਂ ਪਹਿਲਾਂ ਸਮਾਜਿਕ ਬੇਗਮਪੁਰੇ ਦੀ ਉਹਨਾਂ ਨੇ ਗੱਲ ਕੀਤੀ, ਕਾਇਮ ਦਾਇਮ ਸਦਾ ਪਾਤਸ਼ਾਹੀ।
ਸਦਾ ਪਾਤਸ਼ਾਹੀ, ਬਹੁਤ ਖੂਬ।
ਇੱਕ ਰਾਜੇ ਦਾ ਰਾਜ ਹੋ ਜਾਵੇ ਤੇ ਇੱਕ ਰਾਜੇ ਦਾ ਰਾਜ ਕਦੋਂ ਹੋਵੇਗਾ?
ਹੂੰ
ਜਦੋਂ ਕਿਸੇ ਰਾਜਾ ਦੇ ਵਿੱਚ ਪ੍ਰਭੂ ਵਰਗੇ ਗੁਣ ਪੈਦਾ ਹੋਣਗੇ।
ਹੂੰ
ਜਿਸ ਤਰ੍ਹਾਂ ਪ੍ਰਭੂ 'ਚ ਇਹ ਗੁਣ ਹੈ ਕਿ ਕੋਈ ਉਹਨੂੰ ਗਾਲਾਂ ਕੱਢੇ ਤੇ ਚਾਹੇ ਉਹਦਾ ਨਾਮ ਜਪੇ, ਉਹ ਸਭ ਨੂੰ ਬਰਾਬਰ ਰੱਖਦਾ।
ਹੂੰ ਅੱਛਾ ਮਹਾਰਾਜ, ਇੱਕ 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 ਪ੍ਰਸ਼ਨ ਮੈਂ ਇੱਥੇ ਇੱਥੇ ਲੈਣਾ ਚਾਹਾਂਗਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਬਵੰਜਾ ਰਾਜੇ ਜਿਹੜੇ ਹੈ ਉਹਨਾਂ ਦੇ ਸੇਵਕ ਨੇ, ਰਾਜਾ ਪੀਪਾ ਹੋਇਆ, ਮੀਰਾਂ ਬਾਈ ਜੀ ਹੋਏ, ਸਹਿਜੋ ਬਾਈ ਜੀ, ਹੋਰ ਬਹੁਤ ਸਾਰੇ। ਜੇ ਆਪਾਂ ਇਤਿਹਾਸ ਤੇ ਨਜ਼ਰ ਮਾਰੀਏ, ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਤੇ ਨਾ ਕਿਤੇ ਰਾਜ ਦੀ ਵੀ ਮੰਗ ਕੀਤੀ ਹੈ ਕਿ ਰਾਜ ਹੋਣਾ। ਜਿਨ੍ਹਾਂ ਦੇ ਬਵੰਜਾ ਰਾਜੇ ਹੈ, ਕੀ ਉਹ ਰਾਜ ਦੀ ਮੰਗ ਕਰ ਸਕਦੇ ਸਰ?
ਅਹ ਸਹੋਤਾ ਜੀ, ਜਦੋਂ ਰਾਜਾ ਹਰਦੇਵ ਸਿੰਘ ਨਾਗਰਮਲ ਦੀ ਕਚਹਿਰੀ 'ਚ ਉਹਨਾਂ ਨੇ ਕੰਧਾ ਚੀਰਿਆ, ਬਹੁਤ ਸਾਰੇ ਲੋਕ ਅੱਜ ਮੰਨਦੇ ਨਹੀਂ ਹੈ ਕਿ ਉਹਨਾਂ ਨੇ ਜੰਜੂ ਨਹੀਂ ਕੱਢੇ ਜੀ, ਅੱਜ ਖਾਸ ਕਰਕੇ ਸਾਡਾ ਪੜ੍ਹਿਆ ਲਿਖਿਆ ਵਰਗ।
ਜੀ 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 ਜੀ।
ਪਰ ਉਹਨਾਂ ਨੂੰ ਇੱਕ ਗੱਲ ਦਾ ਪਤਾ ਨਹੀਂ ਲੱਗਦਾ ਕਿ ਬਾਬਾ ਸਾਹਿਬ AMBADKar ਜੀ ਉਹ ਤਲਾਬ ਤੋਂ ਪਾਣੀ ਪੀਣ ਲਈ ਗਏ ਤੇ ਇਹ ਨਹੀਂ ਸੀ ਕਿ ਉਹ ਤਲਾਬ ਦੇ ਪਾਣੀ ਚੋਂ ਕੋਈ ਅੰਮ੍ਰਿਤ ਮਿਲ ਗਿਆ ਨਾ ਸੀ ਤੇ ਉਹਦੇ ਨਾਲ ਉਹਨਾਂ ਦਾ ਜੀਵਨ ਸਫਲ ਹੋਣਾ ਸੀ।
ਹਾਂ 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 ਜੀ
ਚਾਹੇ ਉਹ ਮੰਦਰ ਕਾਲੇ ਖਾਂ ਮੰਦਰ ਸ਼ਾਇਦ ਕਹਿੰਦੇ, ਉੱਥੇ ਮੱਥਾ ਟੇਕਣਗੇ ਤੇ ਉਹ ਇਸ ਕਰਕੇ ਨਹੀਂ ਗਏ ਕਿ ਉੱਥੇ ਮੱਥਾ ਟੇਕਣ ਨਾਲ ਉਹਨਾਂ ਦੀ ਮੁਕਤੀ ਹੋਣੀ ਸੀ।
ਜੀ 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 ਹਾਂ ਰਾਈਟ
ਉਹ ਇਸ ਕਰਕੇ ਗਏ ਕਿ ਸਾਨੂੰ ਵੀ ਰਾਈਟ ਹੈ, ਅਸੀਂ ਵੀ ਇੱਥੇ ਮੱਥਾ ਟੇਕ ਸਕਦੇ ਹਾਂ, ਅਸੀਂ ਵੀ ਇਸ ਤਲਾਬ ਦਾ ਪਾਣੀ ਪੀ ਸਕਦੇ ਹਾਂ।
ਜੀ ਪੀ ਸਕਦੇ ਹਾਂ,
ਇਸੇ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਨੇ ਇਹ ਦੱਸਣ ਲਈ, ਉਹਨਾਂ ਨੂੰ ਤਰਕ ਦੇਣ ਦੇ ਲਈ ਕਿ ਹਰ ਇਨਸਾਨ ਜਿਹੜਾ ਹੈ ਕੋਈ ਵੀ ਮਨ ਪਸੰਦਾ ਪਹਿਰਾਵਾ ਪਹਿਨ ਸਕਦਾ।
ਪਹਿਨ ਸਕਦਾ।
ਜਿਸ ਤਰ੍ਹਾਂ ਤੁਸੀਂ ਟਾਈ ਪਾਈ ਹੈ ਤੇ ਮੈਂ ਵੀ ਪਹਿਨ ਸਕਦਾ, ਇਹ ਨਹੀਂ ਹੈ ਕਿ ਮੈਨੂੰ ਇਜਾਜ਼ਤ ਨਹੀਂ ਹੈ।
ਜੀ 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 ਜੀ
ਕਹਿਣ ਦਾ ਭਾਵ ਗੁਰੂ ਜੀ ਦਾ ਇਹ ਹੀ ਸੀ।
ਜੀ
ਲੇਕਿਨ ਅੱਜ ਕੱਲ ਦੇ ਪਤਾ ਨਹੀਂ ਉਹਨਾਂ ਦੇ ਮਨ 'ਚ ਕੀ ਆਇਆ, ਖਾਸ ਕਰਕੇ ਸਾਡਾ ਪੜ੍ਹਿਆ ਲਿਖਿਆ ਵਰਗ ਹੈ, ਉਹ ਕਈ ਵਾਰੀ ਸਟੇਜਾਂ ਤੋਂ ਬੋਲਦਾ, ਕੌਣ ਕਹਿੰਦਾ ਉਹਨਾਂ ਪੱਥਰ ਤਾਰੇ ਹੀ, ਕੌਣ ਕਹਿੰਦਾ ਉਹਨਾਂ ਜੰਜੂ ਪਾਏ ਹੀ, ਪਰ ਉਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ ਹੈ ਕਿ ਉਹਨਾਂ ਨੇ ਜੰਜੂ ਪਾਇਆ ਕਿਉਂ।
ਹੂੰ ਕਿਉਂ ਕਿਉਂ ਪਾਇਆ? ਬਿਲਕੁਲ।
ਜਦੋਂ ਗੁਰੂ ਜੀ ਨੇ ਨੂੰ ਮਨਾ ਕੀਤਾ ਉਹ ਗੁਰੂ ਜੀ ਨੇ ਕਿਹਾ, ਤੁਹਾਡੇ 'ਚ ਤੇ ਮੇਰੇ 'ਚ ਫਰਕ ਕੀ ਹੈ?
ਹੂੰ।
ਜਿਸ ਤਰ੍ਹਾਂ ਦਾ ਤੁਹਾਡਾ ਖੂਨ ਲਾਲ ਆ, ਉਸੇ ਤਰ੍ਹਾਂ ਮੇਰਾ ਲਾਲ ਆ।
ਕਿਆ
ਤੋ ਗੁਰੂ ਜੀ ਨੇ ਜਦੋਂ ਆਪਣਾ ਕੰਧਾ ਚੀਰ ਕੇ ਖੂਨ ਬਹਾਇਆ, ਰਾਜਾ ਡਰ ਗਿਆ।
ਵਾਹ।
ਰਾਜੇ ਦਾ ਦਰਬਾਰ ਲਾਲੋ ਲਾਲ ਹੋ ਗਿਆ। ਰਾਜਾ ਨੇ ਕਿਹਾ, ਤੂੰ ਚਾਹੁੰਦਾ ਕੀ ਹੈ?
ਹੂੰ।
ਕਹਿੰਦਾ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੋ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ।
ਰਹੇ ਪ੍ਰਸੰਨ ਜੀ।
ਰਾਜਾ, ਮੈਂ ਐਸਾ ਦੇਸ਼ ਚਾਹੁੰਦਾ ਹਾਂ, ਐਸਾ ਰਾਜ ਚਾਹੁੰਦਾ ਹਾਂ ਜਿੱਥੇ ਸਭ ਨੂੰ ਪੇਟ ਭਰ ਕੇ ਖਾਣ ਨੂੰ ਮਿਲੇ, ਪਹਿਨਣ ਲਈ ਕੱਪੜਾ ਵਧੀਆ ਮਿਲੇ, ਰਹਿਣ ਲਈ ਘਰ ਹੋਵੇ।
ਹੂੰ। ਕਿਆ ਬਾਤ।
ਇਹ ਗੁਰੂ ਜੀ ਨੇ ਅੱਜ ਤੋਂ ਸਾਢੇ ਛੇ ਸੌ ਸਾਲ ਪਹਿਲਾਂ ਰਾਜਾ ਹਰਦੇਵ ਸਿੰਘ ਨਾਗਰਮਲ ਨੂੰ ਕਹਿ ਦਿੱਤਾ।
ਮਤਲਬ ਬੇਗਮਪੁਰਾ ਉਸੇ ਨੂੰ ਕਹਿ ਸਕਦੇ ਆ ਫਿਰ ਆਪ ਉਸੇ ਨੂੰ ਕਹਿ ਸਕਦੇ ਆ ਮਹਾਰਾਜ?
ਉਸੇ ਨੂੰ ਉਹਨਾਂ ਨੇ ਕਿਹਾ ਕਿ ਕਾਇਮ ਦਾਇਮ ਸਦਾ ਪਾਤਸ਼ਾਹ, ਇੱਕ ਪਾਤਸ਼ਾਹ ਦਰ, ਜਾਤ ਪਾਤ ਨਾ ਹੋਵੇ।
ਸਦਾ ਪਾਤਸ਼ਾਹੀ, ਦੋਮ ਨਾ ਸੇਮ। ਜੀ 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 ਜੀ।
ਹਾਂ।
ਅੱਛਾ ਮਹਾਰਾਜ, ਜੇ ਆਪਾਂ ਸੁਆਮੀ ਜਗਤ ਗਿਰੀ ਮਹਾਰਾਜ ਆਸ਼ਰਮ ਦੀ ਗੱਲ ਕਰੀਏ ਤੇ ਗਤੀਵਿਧੀਆਂ ਵਿਧੀਆਂ ਕੀ ਨੇ? ਹਰ ਰੋਜ਼ ਆਪਾਂ ਕਿਸ ਤਰ੍ਹਾਂ ਦਾ ਕਨਸੈਪਟ ਤਿਆਰ ਕਰਦੇ ਹਾਂ ਤਾਂ ਕਿ ਸੰਗਤ ਤੱਕ ਪਹੁੰਚੇ? ਹੋਰ ਇਸ ਡੇਰੇ ਦੇ ਨਾਲ ਜੁੜੀਆਂ ਕਿਹੜੀਆਂ-ਕਿਹੜੀਆਂ ਗਤੀਵਿਧੀਆਂ ਨੇ ਸਰ?
ਸਹੋਤਾ ਜੀ, ਮੈਨੂੰ ਬਹੁਤ ਖੁਸ਼ੀ ਇਸ ਗੱਲ ਦੀ ਹੈ ਕਿ ਜਿੰਨੇ ਵੀ ਇਸ ਡੇਰੇ ਨਾਲ ਜੁੜੇ ਹੋਏ ਹੈ ਵਰਕਰ, ਉਹ ਪੜ੍ਹੇ ਲਿਖੇ ਹੈ ਤੇ ਉਹਨਾਂ ਦੀ ਸੋਚ ਹਮੇਸ਼ਾ ਇਹ ਰਹੀ ਕਿ ਅਸੀਂ ਸਮਾਜ ਨੂੰ ਉੱਪਰ ਕਿਸ ਤਰ੍ਹਾਂ ਉਠਾ ਸਕੀਏ।
ਜੀ। ਹੂੰ। ਬਿਲਕੁਲ ਬਿਲਕੁਲ।
ਇਹ ਜਿੰਨੀਆਂ ਬਿਲਡਿੰਗਾਂ ਬਣੀਆਂ, ਸਭ ਤੋਂ ਫਸਟ ਬਿਲਡਿੰਗ ਸਾਡੀ ਦਰਸ਼ਨੀ ਡਿਉੜੀ ਬਣੀ, ਉਦੋਂ ਇਹਨਾਂ ਨੇ ਸਕੂਲ ਦੀ ਸ਼ੁਰੂਆਤ ਕਰ ਦਿੱਤੀ।
ਜੀ। ਕਿਆ ਬਾਤ ਹੈ।
ਜਦੋਂ ਸਕੂਲ ਦੀ ਸ਼ੁਰੂਆਤ ਕਰਤੀ, ਕਰਦੇ ਕਰਦੇ ਉਹਨੂੰ ਦਸ ਪਲੱਸ ਟੂ ਤੱਕ ਲੈ ਆਂਦਾ।
ਜੀ ਬਿਲਕੁਲ।
ਜਿੱਥੇ ਇਹ ਸਕੂਲ ਚੱਲ ਰਿਹਾ C B S E board, ਇੱਥੇ ਉੱਥੇ ਨਾਲ ਹੀ ਇੱਕ ਜੰਮੂ 'ਚ ਸਕੂਲ ਚੱਲ ਰਿਹਾ, ਜਸਵਾਂ ਪਿੰਡ 'ਚ, ਇੱਕ ਅੰਤੂਰ ਪਿੰਡ ਆ, ਉੱਥੇ ਚੱਲ ਰਿਹਾ।
ਜੀ। ਜੀ।
ਉਹਦੇ ਨਾਲ ਹੀ ਇਹਨਾਂ ਦੀ ਸੋਚ ਬਣੀ ਕਿ ਇੱਕ ਵੱਡਾ ਜਿਹਾ ਕੋਈ ਪ੍ਰੋਜੈਕਟ ਹੋਵੇ ਤੇ ਉਹਦੇ ਲਈ ਸੋਚ ਬਣਾ ਕੇ ਜ਼ਮੀਨ ਖਰੀਦ ਲਈ ਗਈ।
ਹੂੰ। ਹੂੰ। ਜੀ।
ਇੱਥੋਂ ਕੋਈ ਪੱਚੀ ਤੀਹ ਕਿਲੋਮੀਟਰ ਦੀ ਦੂਰੀ ਤੇ ਆ।
ਵੱਡਾ ਪ੍ਰੋਜੈਕਟ ਮਤਲਬ ਬੇਗਮਪੁਰਾ ਯੂਨੀਵਰਸਿਟੀ ਟਾਈਪ?
ਵੈਸੇ ਉਦੋਂ ਨਾਂ ਰੱਖਿਆ ਉਹਨਾਂ ਬੇਗਮਪੁਰਾ ਸੈਂਟਰ ਵੀ ਇਸ ਤਰ੍ਹਾਂ ਦਾ।
ਜੀ ਜੀ।
ਤੇ ਬਾਅਦ ਚ ਕੁਝ ਬੰਦੇ ਨਾਲ ਜੁੜੇ, ਉਹ ਕਹਿੰਦੇ ਅਸੀਂ ਇਹਨੂੰ ਯੂਨੀਵਰਸਿਟੀ ਚ ਲੈ ਕੇ ਜਾਵਾਂਗੇ।
ਓਕੇ। ਹੂੰ। ਓਕੇ। ਜੀ।
ਆਖਰ ਅਸੀਂ ਉਹਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਹਦੀ ਇੱਕ ਬਿਲਡਿੰਗ ਕਹੀਆ ਬਣਾਇਓ ਤੇ ਅਸੀਂ ਵਿਦੇਸ਼ਾਂ 'ਚ ਵੀ ਗਏ, ਲੋਕਾਂ ਨੇ ਸਹਿਯੋਗ ਵੀ ਦਿੱਤਾ।
ਹੂੰ। ਜੀ।
ਪਰ ਉੱਥੇ ਥੋੜੀ ਜਿਹੀ ਸਾਨੂੰ ਮੁਸ਼ਕਲ ਆ ਗਈ ਕਿ ਉਹਦੇ ਤੇ ਕੋਈ ਧਾਰਾ ਲੱਗੀ ਕਿ ਇਹਦਾ ਜੋ ਕੁਦਰਤੀ ਹੈ ਦਿਖਾਓ, ਇਹਨੂੰ ਤੁਸੀਂ ਨਸ਼ਟ ਨਹੀਂ ਕਰ ਸਕਦੇ।
ਜੀ। ਜੀ।
ਇਸ ਕਰਕੇ ਉੱਥੇ ਐਨ ਓ ਸੀ ਨਹੀਂ ਮਿਲੀ।
ਮਿਲੀ।
ਉਸ ਬਿਲਡਿੰਗ 'ਚ ਅਸੀਂ ਸਕੂਲ ਚਲਾ ਦਿੱਤਾ ਔਰ ਉਹਦੇ ਨਾਲ ਨਾਲ ਅੱਜ ਕੱਲ੍ਹ ਉੱਥੇ ਇੱਕ ਬਹੁਤ ਵਧੀਆ ਅਕੈਡਮੀ ਚੱਲ ਰਹੀ ਹੈ,
ਜੀ। ਮਤਲਬ ਐਨ ਓ ਸੀ ਤੋਂ ਪਹਿਲਾਂ ਬਿਲਡਿੰਗ ਬਣ ਚੁੱਕੀ ਸੀ, ਜਦ ਕਿ ਚਾਹੀਦਾ ਸੀ ਪਹਿਲਾਂ ਐਨ ਓ ਸੀ ਲੈ ਲੈਂਦੇ।
ਬਣ ਚੁੱਕੀ ਹੈ। ਉਹ ਸਮਝਿਆ ਕਿ ਜ਼ਮੀਨ ਆਪਣੀ ਹੈ, ਉਹ ਜਿਹੜੇ ਵੀ ਬੰਦੇ ਸਾਡੇ ਨਾਲ ਕੰਮ ਕਰਦੇ ਉਹਨਾਂ ਨੂੰ ਗਰਾਊਂਡ ਦਾ ਪਤਾ ਨਹੀਂ, ਜ਼ਮੀਨ ਤੇ ਆਪਣੀ ਹੀ, ਉਹ ਬਿਲਡਿੰਗ ਬਣਾਓ ਜੀ, ਬਿਲਡਿੰਗ ਬਣ ਜੇਗੀ, ਅਸੀਂ ਫਿਰ ਐਨ ਓ ਸੀ ਲੈ ਕੇ ਕਰ ਲਾਂਗੇ।
ਹੂੰ ਜੀ ਜੀ ਪਤਾ ਨਹੀਂ ਸੀ। ਹੂੰ ਹੂੰ ਹੂੰ
ਹੁਣ ਉੱਥੇ ਅਕੈਡਮੀ ਚੱਲ ਰਹੀ ਹੈ, ਜਿਹੜੇ ਬੱਚੇ ਭਰਤੀ ਹੋਣਾ ਹੋਣ ਉਹ ਉੱਥੇ ਟ੍ਰੇਨਿੰਗ ਲੈ ਰਹੇ ਹੈ, ਔਰ ਉਹਦੇ ਨਾਲ ਨਾਲ ਉੱਥੇ ਇੱਕ ਹੈਲਥ ਸੈਂਟਰ, ਕਿਉਂਕਿ ਉਹ ਛੋਟੀ ਜਿਹੀ ਪਹਾੜੀ ਹੈ ਔਰ ਬਹੁਤ ਵਧੀਆ ਜਗ੍ਹਾ ਹੈ ਤੇ ਕੁਦਰਤੀ ਇਲਾਜ, ਲੋਕੀ ਬਿਮਾਰ ਹੀ ਨਾ ਹੋਣ, ਇਸ ਤਰ੍ਹਾਂ ਦਾ ਅਸੀਂ ਮਾਹੌਲ ਨਹੀਂ ਇਸ ਤਰ੍ਹਾਂ ਦਾ ਉੱਥੇ ਕਰਾਂਗੇ ਕਿ ਬਿਮਾਰੀਆਂ ਆਉਣ ਹੀ ਨਾ ਲੋਕਾਂ ਨੂੰ।
ਜੀ। ਹੂੰ ਹੂੰ ਜੀ, ਜੀ, ਕਿਆ ਬਾਤ ਹੈ, ਮਾਹੌਲ ਇਸ ਤਰ੍ਹਾਂ ਦਾ ਹੈ। ਜੀ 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 ਕੀ ਉਹ ਰੋਡ ਤੋਂ ਥੋੜੀ ਜਿਹੀ ਦੂਰ ਤੇ ਹੈ ਕਿ ਕਾਰ ਕਾਰਨ ਕੀ ਹੈ?
ਹਾਂ, ਪੱਚੀ ਕੁ ਕਿਲੋਮੀਟਰ ਮੇਨ ਰੋਡ ਤੋਂ ਹਟਣਾ, ਪਰ
ਮੇਨ ਤੋਂ ਦੂਰ ਹੈ। ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਬੱਚੇ ਉੱਥੇ ਨਹੀਂ ਆ ਸਕਦੇ।
ਬੱਚੇ ਤੇ ਅਸੀਂ ਕਰ ਲੈਣੇ ਹੀ, ਜੇ ਤੇ ਉੱਥੇ ਹੋਸਟਲ ਬਣਾ ਦਿੰਦੇ, ਉਹ ਸਾਰਾ ਕੁਝ ਸਾਡਾ ਸੋਚ ਬਣ ਗਈ ਸੀ।
ਜੀ। ਹੂੰ ਹੂੰ
ਜਿਸ ਤਰ੍ਹਾਂ ਸਮਾਜ ਨੇ ਅਸੀਂ ਮੀਟਿੰਗਾਂ ਕੀਤੀਆਂ, ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ, ਇਹਨੂੰ ਚਲਾਓ, ਉਹ ਚੱਲ ਸਕਦਾ ਸੀ।
ਜੀ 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 ਜੀ
ਇਹ ਕੋਈ ਬੜਾ ਮੁਸ਼ਕਲ ਨਹੀਂ ਕੰਮ, ਯੂਨੀਵਰਸਿਟੀ ਬਣਾਉਣਾ ਕੋਈ ਬਹੁਤ ਵੱਡੀ ਗੱਲ ਨਹੀਂ, ਆ ਬਹੁਤ ਮੁਸ਼ਕਲ ਨਹੀਂ।
ਅੱਜ ਦੇ ਦੌਰ 'ਚ ਤਾਂ ਕੋਈ ਮੁਸ਼ਕਲ ਨਹੀਂ। ਜੀ।
ਸਿਰਫ ਤੇ ਸਿਰਫ ਇਹ ਸਾਡੇ ਕੋਲ ਗਲਤੀ ਹੋ ਗਈ ਕਿ ਉਹ ਜਿਹੜੀ ਜ਼ਮੀਨ ਸੀ ਉਹਦਾ ਅਸੀਂ ਸਭ ਤੋਂ ਪਹਿਲਾਂ ਉਹ ਨਹੀਂ ਦੇਖ ਪਾਏ ਕਿ ਇਹਦੇ ਤੇ, ਔਰ ਪਹਿਲਾਂ ਹੈ ਵੀ ਨਹੀਂ ਸੀ, ਉਹ ਡਿਪਾਰਟਮੈਂਟ ਹੁਣ ਹੀ ਜਾਗਿਆ।
ਹੂੰ ਜੀ ਜੀ। ਹੂੰ
ਉੱਥੇ ਹੋਰ ਕਈ ਕਾਲਜ ਬਣੇ ਦੇ ਆ, ਉਹਨਾਂ ਤੇ ਉਂਝ ਉਹਨਾਂ ਨੇ ਕੇਸ ਲਾਤੇ ਗਵਰਨਮੈਂਟ ਨੇ, ਪਰ ਬਣ ਗਏ ਦੇ ਆ, ਉਹ ਚੱਲ ਰਹੇ ਆ।
ਜੀ। ਹੂੰ
ਸਾਡਾ ਵੀ ਬਿਲਡਿੰਗ ਬਣੀ ਆ, ਉਦੋਂ ਉਹਨਾਂ ਨੇ ਨਹੀਂ ਰੋਕਿਆ।
ਜੀ।
ਜਿੱਦਣ ਅਸੀਂ ਯੂਨੀਵਰਸਿਟੀ ਵਾਸਤੇ ਐਨ ਓ ਸੀ ਲੈਣ ਗਏ ਆ ਡਿਪਾਰਟਮੈਂਟ ਕੋਲੋਂ, ਉਹ ਜਦੋਂ ਦੇਣਾ ਸੀ ਉਦੋਂ ਹੀ ਉਹਨਾਂ ਨੇ ਕਿਹਾ ਕਿ ਸੌਰੀ ਅਸੀਂ ਨਹੀਂ ਦੇ ਪਾਵਾਂਗੇ।
ਹੂੰ ਜੀ, ਕਿਹਾ ਵੀ ਬਣਾ ਨਹੀਂ ਹੂੰ ਦੇ ਪਾਵਾਂਗੇ।
ਬਾਕੀ ਉੱਥੇ ਜਿਹੜੀਆਂ ਚੀਜ਼ਾਂ ਲਈ ਐਨ ਓ ਸੀ ਨਹੀਂ ਲੈਣੀ ਪੈਂਦੀ, ਉਹ ਅਸੀਂ ਕੋਰਸ ਉਹੋ ਜਿਹੀਆਂ ਗਤੀਵਿਧੀਆਂ ਉੱਥੇ ਚਲਾਉਣ ਲਈ ਚੱਲੇ ਹੋਏ ਆ, ਔਰ ਜਲਦੀ ਹੀ ਉੱਥੇ ਇੱਕ ਬਹੁਤ ਵੱਡਾ ਹਸਪੀਟਲ ਜਿਹੜਾ ਬਣ ਜਾਏਗਾ, ਇਹ ਸਾਡੀ ਸੋਚ।
ਜੀ। ਹੂੰ ਮਹਾਰਾਜ ਜੀ, ਜੇ ਆਪਾਂ ਸੁਆਮੀ ਜਗਤ ਗਿਰੀ ਆਸ਼ਰਮ ਦੀ ਗੱਲ ਕਰੀਏ ਤਾਂ ਇੱਥੇ ਉਹ ਕਿਹੜੇ-ਕਿਹੜੇ ਸਾਲਾਨਾ ਫੰਕਸ਼ਨ ਨੇ, ਕਿਹੜੇ-ਕਿਹੜੇ ਖਾਸ ਕਰਕੇ ਇਸ ਡੇਰੇ ਦੇ ਨਾਲ, ਇਤਿਹਾਸ ਦੇ ਨਾਲ ਜੁੜੇ ਆ, ਜਿਨ੍ਹਾਂ ਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ, ਸੰਗਤ ਦੇ ਨਾਲ ਮਨਾਉਂਦੇ ਨੇ, ਉਹ ਕਿਹੜੇ ਸਾਲ ਦੇ ਵਿੱਚ ਫੰਕਸ਼ਨ ਆਉਂਦੇ ਨੇ?
ਵੈਸੇ ਤਾਂ ਹਰ ਹਫਤੇ ਹੀ ਕਾਫੀ ਸੰਗਤ ਆਉਂਦੀ ਹੈ ਤੇ ਸੰਕਰ ਆ ਆ
ਜੀ, ਸੰਗਤ ਤਾਂ ਤਕਰੀਬਨ ਮੈਂ ਰੋਜ਼ ਹੀ ਦੇਖਿਆ, ਮੈਂ ਵੀ ਪੰਜ ਛੇ ਦਿਨ ਹੋ ਗਏ ਆ, ਕੋਈ ਜੰਮੂ ਆ ਰਿਹਾ, ਕੋਈ ਕਿਤੋਂ ਆ ਰਿਹਾ, ਸੰਗਤ ਆਉਂਦੀ ਜਾਂਦੀ ਰਹਿੰਦੀ ਹੈ।
ਆ ਐਤਵਾਰ ਵੀ ਕਾਫੀ ਸੰਗਤ ਹੋ ਜਾਂਦੀ ਹੈ, ਔਰ ਸੰਕਰਾਂਤੀ ਨੂੰ ਦਸ ਕੁ ਹਜ਼ਾਰ ਲੋਕ ਸੰਗਤ ਹੋ ਜਾਂਦੀ ਹੈ।
ਜੀ, ਕਿਆ ਬਾਤ। ਜੀ।
ਉਹਦੇ ਇਲਾਵਾ ਜਿਸ ਤਰ੍ਹਾਂ ਹੁਣ ਵਿਸਾਖੀ ਪਰਵ ਆਏਗਾ, ਉਸ ਦਿਨ ਬਹੁਤ ਜ਼ਿਆਦਾ ਸੰਗਤ ਹੋਏਗੀ।
ਜੀ, ਹੂੰ
ਉਹਦੇ ਬਾਅਦ ਸ੍ਰੀ ਗੁਰੂ ਰਵਿਦਾਸ ਜੀ ਦਾ ਜੋਤੀ ਜੋਤ ਸਮਾਈ ਦਿਵਸ ਅਸੀਂ ਮਨਾਉਂਦੇ ਹਾਂ।
ਪ੍ਰਕਾਸ਼ ਪੁਰਬ, ਓਕੇ, ਵਾਹ
ਉਹ ਵੈਸੇ ਆਸੜ ਮਹੀਨੇ ਦੀ ਸੰਕ੍ਰਾਂਤੀ ਨੂੰ ਮਨਾਉਂਦੇ ਸੀ, ਪਰ ਜਿਹੜੇ ਮੁਲਾਜ਼ਮ ਆ ਉਹਨਾਂ ਨੇ ਕਿਹਾ ਐਤਵਾਰ ਰੱਖ ਦਿਓ, ਹੁਣ ਅਸੀਂ ਉਹਨੂੰ ਜੂਨ ਮਹੀਨੇ ਦੇ ਸੈਕਿੰਡ ਐਤਵਾਰ ਨੂੰ ਰੱਖਿਆ ਹੋਇਆ।
ਜੀ, ਰੱਖਿਆ ਹੋਇਆ ਹੈ
ਹਾਂਜੀ, ਉਹ ਆਏਗਾ। ਉਹਦੇ ਬਾਅਦ ਇੱਕ ਅਸੀਂ ਦੀਪ ਪ੍ਰਕਾਸ਼ ਪੱਤਰਕਾ ਚਲਾਉਂਦੇ ਹਾਂ, ਉਹਦੀ ਵਰ੍ਹੇਗੰਢ ਅਸੀਂ ਮਨਾਉਂਦੇ ਹਾਂ।
ਜੀ। ਜੀ।
ਉਹ ਜਿਹੜੀ ਹੈ ਅਕਤੂਬਰ ਮਹੀਨੇ 'ਚ ਸੰਕ੍ਰਾਂਤੀ ਜਿਹੜੀ ਵੀ ਆਏਗੀ ਉਹਦੇ ਉਦੋਂ ਮਨਾ ਦਿੱਤੀ ਜਾਂਦੀ ਹੈ, ਉਦੋਂ ਵੀ ਕਾਫੀ ਸੰਗਤ ਹੁੰਦੀ ਹੈ।
ਜੀ ਜੀ। ਫਿਰ ਮਹਾਰਾਜ ਇੰਨੀ ਸੰਗਤ, ਮੈਂ ਜਿੱਥੋਂ ਤੱਕ ਮੇਰੇ ਕੋਲ ਵੀਡੀਓ ਪਹੁੰਚੀਆਂ ਨੇ ਲੱਖਾਂ ਦੀ ਤਾਦਾਦ ਦੇ ਵਿੱਚ, ਸ਼ਾਇਦ ਜੂਨ ਦੇ ਵਿੱਚ, ਦਸੰਬਰ ਦੇ ਵਿੱਚ ਕਾਫੀ ਸੰਗਤ ਮੇਰੇ ਕੋਲ ਵੀਡੀਓ ਵੀਡੀਓ ਪਹੁੰਚੀਆਂ ਸੀ।
ਹਾਂਜੀ,
ਉਹਨਾਂ ਦੇ ਫਿਰ ਰਹਿਣ ਸਹਿਣ ਦਾ ਇੰਤਜ਼ਾਮ ਕਿਸ ਤਰ੍ਹਾਂ ਕਰਦੀ ਹੈ, ਕਿਸ ਤਰ੍ਹਾਂ ਸੇਵਾਦਾਰ ਕਰਦੇ ਆ, ਪਾਰਕਿੰਗ ਦਾ ਇੰਤਜ਼ਾਮ ਕਿਸ ਤਰ੍ਹਾਂ ਹੁੰਦੀ ਹੈ?
ਸਭ ਤੋਂ ਜ਼ਿਆਦਾ ਸਮੱਸਿਆ ਸਾਨੂੰ ਪਾਰਕਿੰਗ ਦੀ ਆਉਂਦੀ ਹੈ।
ਜੀ ਜੀ ਜੀ।
ਹਾਲਾਂਕਿ ਸਾਡੇ ਕੋਲ ਕਾਫੀ ਏਰੀਆ, ਪਰ ਫਿਰ ਵੀ ਪਾਰਕਿੰਗ ਦੀ ਥੋੜੀ ਸਮੱਸਿਆ ਆ ਹੀ ਜਾਂਦੀ ਹੈ।
ਜੀ
ਪਰ ਫਿਰ ਵੀ ਸੇਵਾਦਾਰ ਜਿੰਨਾ ਕੁ ਉਹਨਾਂ ਕੋਲੋਂ ਹੋ ਸਕਦਾ ਉਹ ਕਰਦੇ ਹੈ।
ਹੁੰਦਾ ਹੈ, ਬਿਲਕੁਲ ਬਿਲਕੁਲ ਜੀ
ਰਹਿਣ ਲਈ ਸਾਡੇ ਕੋਲ ਜਿਵੇਂ ਸਕੂਲ ਬਿਲਡਿੰਗ ਅਸੀਂ ਉਦੋਂ ਖਾਲੀ ਕਰਵਾ ਲੈਂਦੇ ਹਾਂ, ਦੂਸਰੇ ਪਾਸੇ ਤਪ ਸਥਾਨ ਦਾ ਹਾਲ ਹੈ, ਉਧਰ ਵੀ ਇੱਕ ਯਾਤਰੀ ਨਿਵਾਸ ਹੈ।
ਜੀ ਜੀ ਜੀ।
ਉਹਦੇ ਇਲਾਵਾ ਜਿਹੜੇ ਸਾਡੇ ਇੱਥੇ ਲੋਕਲ ਸ਼ਰਧਾਲੂ ਹੈ, ਕੁਝ ਜਿਹੜੇ ਖਾਸ ਸੇਵਾਦਾਰ ਉਹਨਾਂ ਦੇ ਨਾਲ ਉਹਨਾਂ ਦੇ ਘਰਾਂ 'ਚ ਚੱਲ ਜਾਂਦੇ ਆ।
ਹੂੰ ਉਹ ਐਡਜਸਟਮੈਂਟ ਕਰ ਲੈਂਦੇ।
ਹਾਂਜੀ ਹਾਂਜੀ ਹਾਂਜੀ।
ਜੀ ਜੀ। ਅੱਛਾ ਮਹਾਰਾਜ, ਇੱਕ ਪ੍ਰਸ਼ਨ ਮੇਰੇ ਜ਼ਿਹਨ ਦੇ ਵਿੱਚ ਹੈ ਕਿ ਬਹੁਤ ਸਾਰੇ ਇਸ ਡੇਰੇ ਨਾਲ ਨਵਾਂ ਜੁੜਨਾ ਚਾਹੁੰਦੇ ਨੇ, ਜੇ ਉਹ ਇਸ ਡੇਰੇ ਨਾਲ ਜੁੜਨ ਤੇ ਉਹ ਕੀ ਮਤਲਬ ਇੱਥੋਂ ਮਤਲਬ ਕਿਸ ਤਰ੍ਹਾਂ ਦੀ ਉਹਨਾਂ ਨੂੰ ਐਨਰਜੀ ਜਿਹੜੀ ਉਹ ਮਿਲੇਗੀ ਸਰ?
ਦੇਖੋ, ਜਦੋਂ ਕੋਈ ਆਏਗਾ, ਗੁਰੂ ਜੀ ਨੇ ਆਪਣੀ ਬਾਣੀ 'ਚ ਕਿਹਾ ਸੀ ਕਿ ਤੁਮ ਚੰਦਨ ਹਮ ਰਿੰਡ ਵਾਪਰੇ, ਸੰਗ ਤੁਮਾਰੇ ਵਾਸਾ, ਨੀਚ ਰੂਖ ਤੇ ਊਚ ਪੇ ਹੈ, ਗੰਧ ਸੁਗੰਧ ਨਿਵਾਸਾ।
ਵਾਹ, ਹੂੰ ਸੁਗੰਧ ਨਿਵਾਸ
ਜਦੋਂ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ 'ਚ ਇੱਥੇ ਆਵਾਂਗੇ ਤਾਂ ਕੁਦਰਤੀ ਐਨਰਜੀ ਮਿਲੇਗੀ।
ਜੀ,
ਹੁਣ ਜਿਹੜਾ ਵੀ ਕੋਈ ਨਵਾਂ ਹੁੰਦਾ, ਉਹ ਜਦੋਂ ਗੁਰੂ ਜੀ ਦੇ ਵਰਲਡ ਪੀਸ ਟੈਂਪਲ ਦੇ ਦਰਸ਼ਨ ਕਰਦਾ ਤਾਂ ਕਹਿੰਦਾ ਵਾਕਿਆ ਹੀ ਇਹ ਵਰਲਡ ਪੀਸ ਟੈਂਪਲ ਹੈ, ਇੱਥੇ ਸਾਨੂੰ ਸ਼ਾਂਤੀ ਮਿਲ ਰਹੀ ਹੈ, ਕਿਉਂਕਿ ਕੁਦਰਤੀ ਨਜ਼ਾਰਿਆਂ ਨਾਲ ਇਹ ਘਿਰਿਆ ਹੋਇਆ ਆਸ਼ਰਮ ਹੈ।
ਹੂੰ ਆਹ ਹੂੰ ਵਾਕਈ
ਇੱਕ ਪਾਸੇ ਦਰਿਆ ਹੈ, ਦੂਜੇ ਪਾਸੇ ਪਹਾੜੀ ਹੈ।
ਹੂੰ
ਤੋ ਨਾਲ ਨਾਲ ਜੋ ਸੰਗਤਾਂ ਇੱਥੇ ਆਉਂਦੀਆਂ ਨੇ ਉਹ ਸਾਰੀਆਂ ਮਾਲਕ ਨੂੰ ਯਾਦ ਕਰਦੀਆਂ ਤੇ ਉਹ ਮਾਲਕ ਦੇ ਨਾਮ ਦੀ ਊਰਜਾ ਇਸ ਧਰਤੀ ਦੇ ਵਿੱਚ ਭਰੀ ਹੋਈ ਹੈ।
ਹੂੰ ਹੂੰ
ਜਦੋਂ ਕੋਈ ਆਉਂਦਾ ਕੁਦਰਤੀ ਉਹਦੇ ਤੇ ਅਸਰ ਇਹਦਾ ਹੁੰਦਾ।
ਇੱਕ ਆਖਰੀ ਕੁਐਸਚਨ ਹੈ ਮਹਾਰਾਜ ਜੀ, ਤੁਸੀਂ ਹੁਣ ਸਾਰੀ ਜਗ੍ਹਾ ਤੇ ਜਾ ਕੇ ਸਤਸੰਗ ਫਰਮਾ ਨਹੀਂ ਸਕਦੇ ਕਿਉਂਕਿ ਪ੍ਰੋਗਰਾਮ ਮੈਂ ਦੇਖ ਰਿਹਾ ਸੀ, ਅਸ਼ੋਕ ਸਰ ਦੇ ਕੋਲ ਲਿਸਟ ਦੇਖ ਰਿਹਾ ਸੀ, ਇੰਨਾ ਸ਼ਡਿਊਲ ਬਿਜ਼ੀ ਹੈ ਸਤਸੰਗਾਂ ਦਾ, ਫਿਰ ਤੁਸੀਂ ਮਤਲਬ ਕਿਸ ਤਰ੍ਹਾਂ ਅਰੇਂਜ ਕਰਦੇ ਹੋ? ਪ੍ਰੀਚਰ ਰੱਖੇ ਹੋਏ ਨੇ, ਪਾਠੀ ਰੱਖੇ ਹੋਏ ਨੇ? ਜੇ ਪਾਠੀ ਰੱਖੇ ਹੋਏ ਨੇ ਤਾਂ ਉਹਨਾਂ ਦੀ ਕੁਆਲੀਫਿਕੇਸ਼ਨ ਕਿਸ ਤਰ੍ਹਾਂ ਮਤਲਬ ਡਿਊਟੀਆਂ ਲੱਗਦੀਆਂ ਨੇ, ਉਹਦੇ ਬਾਰੇ ਥੋੜਾ ਜਿਹਾ ਜਾਂਦੇ ਜਾਂਦੇ ਜ਼ਰੂਰ ਦੱਸ ਦਿਓ।
ਹਾਂ, ਵਾਕਿਆ ਸਾਰੇ ਪ੍ਰੋਗਰਾਮ ਤੇ ਮੈਂ ਹੀ ਨਹੀਂ ਕਰ ਸਕਦਾ, ਬਹੁਤ ਸਾਰੇ ਪ੍ਰੋਗਰਾਮ ਸਾਡੇ ਜਿਹੜੇ ਪਾਠੀ ਜਾਂਦੇ ਆ ਉਹ ਹੀ ਕਰਦੇ ਆ, ਤੇ ਉਹ ਪਾਠੀ ਜਨਾਂ ਦਾ ਅਸੀਂ ਰੱਖਿਆ ਹੋਇਆ ਦਰਜਾ ਬਦਰਜਾ, ਵੱਡੇ ਪ੍ਰੋਗਰਾਮ 'ਚ ਕੌਣ ਜਾਏਗਾ, ਕਿਸੇ ਦੇ ਘਰੇਲੂ ਪ੍ਰੋਗਰਾਮ 'ਚ ਕੌਣ ਜਾਏਗਾ, ਉਹ ਇੱਕ ਲਿਸਟ ਤਿਆਰ ਹੈ।
ਨਹੀਂ ਕਰ ਜੀ। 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 ਹੂੰ
ਸਾਡੇ ਜਿਹੜਾ ਸੇਵਾਦਾਰ ਉੱਥੇ ਡਿਊਟੀਆਂ ਲਾਉਂਦਾ ਉਹਨੂੰ ਸਾਰਾ ਨੌਲੇਜ ਹੈ ਇਸ ਗੱਲ ਦਾ।
ਜੀ।
ਜੇ ਉਹਨੂੰ ਨਾ ਪਤਾ ਲੱਗੇ ਤਾਂ ਸੈਕਟਰੀ ਜੀ ਨੂੰ ਪੁੱਛ ਲੈਂਦਾ, ਅਗਰ ਸੈਕਟਰੀ ਕੋਲੋਂ ਵੀ ਨਾ ਪਤਾ ਚੱਲ ਸਕੇ, ਉਹਨਾਂ ਨੂੰ ਵੀ ਕੋਈ ਤੇ ਕਨਫਿਊਜ਼ ਹੋ ਜਾਣ, ਤੇ ਫਿਰ ਮੇਰੇ ਨਾਲ ਗੱਲ ਕਰ ਲੈਂਦੇ ਆ ਤੇ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ ਜਾਂਦੀਆਂ ਕਿ ਤੁਸੀਂ ਉੱਥੇ ਜਾਓਗੇ, ਤੁਸੀਂ ਉੱਥੇ ਜਾਓਗੇ, ਤੁਸੀਂ ਉੱਥੇ ਜਾਓਗੇ।
ਹੂੰ ਜੀ, ਕਿਆ ਬਾਤ।
ਉਹ ਫਿਰ ਇਸ ਤਰ੍ਹਾਂ ਸਾਰੇ ਪ੍ਰੋਗਰਾਮ ਹੋ ਜਾਂਦੇ।
ਸੋ ਦੋਸਤੋ, ਬਹੁਤ ਮਤਲਬ ਗੱਲਬਾਤ ਜਿਹੜੀ ਹੈ ਬੜੀ ਸ਼ਾਰਪਫੁਲ, ਬਹੁਤ ਵਧੀਆ ਤਰੀਕੇ ਦੇ ਨਾਲ ਗੱਲਬਾਤ ਚੱਲ ਰਹੀ ਸੀ ਔਰ ਦਿਲ ਨਹੀਂ ਕਰਦਾ ਸੀ ਕਿ ਪ੍ਰਸ਼ਨ ਖਤਮ ਕਰਨ ਨੂੰ ਕਿ ਕੰਟੀਨਿਊ ਰੱਖੀ ਜਾਈਏ। ਔਰ ਵੱਡੀ ਗੱਲ ਇੱਥੋਂ ਇਹੀ ਹੈ ਦੋਸਤੋ ਕਿ ਅਸੀਂ ਇਸ ਪ੍ਰੋਗਰਾਮ ਨੂੰ ਬਿਲਕੁਲ ਕੰਟੀਨਿਊ ਰੱਖਾਂਗੇ ਔਰ ਇਨਸ਼ਾਅੱਲਾ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦੇ ਐਪੀਸੋਡ ਹਰ ਰੋਜ਼ ਆਪ ਤੱਕ ਪਹੁੰਚਣ, ਡੇਰੇ ਦੀਆਂ ਗਤੀਵਿਧੀਆਂ ਬਾਰੇ, ਬਾਬਾ ਜੀ ਦੀਆਂ ਗਤੀਵਿਧੀਆਂ ਬਾਰੇ, ਸੰਗਤ ਦੀਆਂ ਗਤੀਵਿਧੀਆਂ ਬਾਰੇ। ਜੇਕਰ ਤੁਸੀਂ ਜੁੜਨਾ ਚਾਹੁੰਦੇ ਹੋ ਤਾਂ ਕਿਸ ਤਰ੍ਹਾਂ ਜੁੜ ਸਕਦੇ ਹੋ। ਔਰ ਇੰਨਾ ਖੂਬਸੂਰਤ ਵਿਸ਼ਾਲ ਡੇਰਾ ਬਣਿਆ ਹੋਇਆ ਹੈ, ਸੱਚਮੁੱਚ ਜਦੋਂ ਵਰਲਡ ਪੀਸ ਟੈਂਪਲ ਦੇ ਆਪਾਂ ਬਾਹਰੋਂ ਦਰਸ਼ਨ ਕਰਦੇ ਹਾਂ ਤੇ ਕਿਉਰਿਓਸਿਟੀ ਪੈਦਾ ਹੁੰਦੀ ਹੈ ਕਿ ਜਾ ਕੇ ਕਿਸ ਤਰ੍ਹਾਂ ਨਜ਼ਦੀਕ ਤੋਂ ਅਸੀਂ ਦਰਸ਼ਨ ਕਰ ਸਕੀਏ। ਸੋ ਬਾਬਾ ਜੀ, ਬਹੁਤ ਚੰਗਾ ਲੱਗਾ ਮਹਾਰਾਜ, ਤੁਸੀਂ ਅੱਜ ਵਕਤ ਦਿੱਤਾ ਹੈ ਔਰ ਅੱਜ ਸਟੂਡੀਓ ਦਾ ਵੀ ਆਗਾਜ਼ ਕੀਤਾ, ਉਦਘਾਟਨ ਕੀਤਾ।
ਹੁਣ
ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰ।
ਅੱਛਾ ਜੀ, ਜੈ ਗੁਰਦੇਵ।
ਧੰਨਵਾਦ। ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ ਪ੍ਰੋਗਰਾਮ ਦੇ ਅੰਤ ਵਿੱਚ ਤੁਸੀਂ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਜੁੜੇ ਰਹੋ ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਜੈ ਗੁਰਦੇਵ, ਧੰਨ ਗੁਰਦੇਵ।